ਮੇਰਾ ਨਾਮ ਗੁਲਜ਼ਾਰੀ ਲਾਲ ਹੈ ਜੀ।
ਅ, ਇਲੈਕਸ਼ਨ ਕਿਸ ਚੀਜ਼ ਦੇ ਲੜ ਰਹੇ ਹੋ ਤੁਸੀਂ?
ਬਲਾਕ ਸੰਮਤੀ ਦੇ ਇਲੈਕਸ਼ਨ ਲੜ ਰਹੇ ਹਾਂ ਜੀ। ਆਮ ਆਦਮੀ ਪਾਰਟੀ ਵੱਲੋਂ ਸਾਨੂੰ ਟਿਕਟ ਮਿਲੀ ਹੈ। ਆਪਣਾ ਸ਼ਮਸ਼ੇਰ ਸਿੰਘ ਦੇ ਘਰ ਵਾਲੀ ਹਰਪ੍ਰੀਤ ਕੌਰ ਨੂੰ ਆਪਾਂ ਇਲੈਕਸ਼ਨ 'ਚ ਖੜਾ ਕਰੇ ਜੀ, ਤੇ ਆਪਣਾ ਦੋ ਪਿੰਡਾਂ ਦੀ ਇਲੈਕਸ਼ਨ ਹੈ ਜੀ ਸਾਡੀ, ਸਲੇਮਗੜ੍ਹ ਤੇ ਕੜੈਲ ਦੀ, ਤੇ ਦੋ ਪਿੰਡਾਂ ਵੱਲੋਂ ਸਾਨੂੰ ਵਧੀਆ ਹੰਗਾਰਾ ਮਿਲ ਰਿਹਾ ਜੀ, ਤੇ ਅਸੀਂ ਜਿਵੇਂ ਵੀ ਲੋਕਾਂ ਨਾਲ ਜੋ ਵੀ ਵਾਅਦੇ ਕਰ ਰਹੇ ਹਾਂ, ਜਿੱਤਣ ਤੋਂ ਬਾਅਦ ਉਹ ਵਾਅਦਿਆਂ ਤੇ ਖਰੇ ਉਤਰਾਂਗੇ ਜੀ। ਸਾਡੀ ਪਾਰਟੀ ਜੀ, ਆਮ ਆਦਮੀ ਪਾਰਟੀ ਵਧੀਆ ਕੰਮ ਕਰ ਰਹੀ ਹੈ, ਜਿਵੇਂ ਉਹਨਾਂ ਨੇ ਬਿਜਲੀ ਦੇ ਬਿੱਲ ਮਾਫ ਕਰੇ ਨੇ ਜੀ, ਤੇ ਖੇਤਾਂ 'ਚ ਪਾਈਪਲਾਈਨ ਦੱਬੀ ਹੈ ਜੀ, ਸੜਕਾਂ ਦਾ ਜਾਲ ਵਿਛਾਇਆ ਜੀ। ਤੇ ਜਿਵੇਂ ਆਪਾਂ ਹੁਣ ਮੰਤਰੀ ਸਾਹਿਬ ਨੂੰ ਪਿੰਡ ਦੀ ਫਿਰਨੀ ਬਾਰੇ ਤੇ ਆਪਣਾ ਸੀਵਰੇਜ ਬਾਰੇ ਮੂਨਕ ਨਾਲ ਗਏ ਜੀ, ਉਹ ਕੱਲ੍ਹ ਕੇ ਵਾਅਦਾ ਕਰਕੇ ਗਏ ਨੇ ਆਪਣੇ ਨਾਲ ਵੀ ਮਾਰਚ ਮਹੀਨੇ ਤੱਕ ਤੁਹਾਨੂੰ ਪਿੰਡ ਦੀ ਫਿਰਨੀ ਅਠਾਰਾਂ ਫੁੱਟੀ ਤੇ ਮੂਨਕ ਨਾਲ ਸੀਵਰੇਜ ਪਾ ਕੇ ਦੇਵਾਂਗੇ। ਆਪਾਂ ਕੈਂਡੀਡੇਟ ਆਪਣੀ ਹਰਪ੍ਰੀਤ ਕੌਰ ਨੂੰ ਵੱਧ ਚੜ੍ਹ ਕੇ ਵੋਟਾਂ ਪਾ ਕੇ ਜਿਤਾਈਏ, ਤਾਂ ਜੋ ਆਪਾਂ ਮੰਤਰੀ ਸਾਹਿਬ ਅੱਗੇ ਆਪਣੀਆਂ ਮੰਗਾਂ ਰੱਖ ਸਕੀਏ।
ਬਲਾਕ ਸੰਮਤੀ ਜੋਨ ਦੇ ਵਿੱਚ ਜਿਹੜੇ ਤੁਹਾਡੇ ਪਿੰਡ ਪੈਂਦੇ ਨੇ, ਉਹਨਾਂ ਨੂੰ ਕੀ ਅਪੀਲ ਕਰੋਗੇ?
ਉਹਨਾਂ ਨੂੰ ਆਹੀ ਅਪੀਲ ਹੈ ਜੀ, ਸਾਨੂੰ ਵਧੀਆ ਹੰਗਾਰਾ ਮਿਲ ਰਿਹਾ, ਵੀ ਵੱਧ ਚੜ੍ਹ ਕੇ ਸਾਨੂੰ ਵੋਟਾਂ ਪਾ ਕੇ ਜਿਤਾਓ, ਤਾਂ ਜੋ ਅਸੀਂ ਅੱਗੇ ਚੇਅਰਮੈਨੀ ਦਾ ਦਾਅਵਾ ਰੱਖ ਸਕੀਏ ਤੇ ਪਿੰਡ ਦਾ ਵਧੀਆ ਢੰਗ ਨਾਲ ਵਿਕਾਸ ਕਰੀਏ ਜੀ। ਚੋਣ ਨਿਸ਼ਾਨ ਝਾੜੂ ਹੈ ਜੀ ਸਾਡਾ। ਆਉਣ ਵਾਲੀ ਚੌਦਾਂ ਤਰੀਕ ਨੂੰ ਝਾੜੂ ਤੇ ਮੋਹਰਾਂ ਲਾ ਕੇ ਇੱਕ ਮੌਕਾ ਸੇਵਾ ਦਾ ਸਾਨੂੰ ਦਿਓ ਜੀ।